ਜਿਵੇਂ ਕਾਮ ਨਾ ਵਿਸਰਿਓ, ਕ੍ਰੋਧ ਨਾ ਵਿਸਰਿਓ, ਲੋਭ ਨਾ ਛੂਟਿਓ ਦੇਵਾ, ਪਰ ਨਿੰਦਾ ਮੁਖ ਤੇ ਨਹੀਂ ਛੂਟੀ, ਨਿਫਲ ਭਈ ਸਭ ਸੇਵਾ।
ਜੀ।
ਕਾਮਨਾਵਾਂ ਸਾਡੀਆਂ ਖਤਮ ਨਹੀਂ ਹੋਈਆਂ, ਇੱਛਾਵਾਂ ਸਾਡੇ ਬਹੁਤ ਹੈ, ਮਨ ਦੀਆਂ ਵੀ ਤੇ ਆਸਾ ਤੇ ਮਨਸਾ।
ਜੀ।
ਤੇ ਜਦੋਂ ਪੂਰੀਆਂ ਨਹੀਂ ਹੁੰਦੀਆਂ ਤੇ ਫਿਰ ਗੁੱਸਾ ਆਉਂਦਾ
ਜੀ।
ਤੇ ਜੇ ਪੂਰੀਆਂ ਹੋ ਜਾਣ ਤੇ ਫਿਰ ਅਸੀਂ ਆਨੇ ਅਸੀਂ ਬੜੇ ਸਿਆਣੇ ਹੈ। ਹੁਣ ਜਿਹੜੇ ਬੰਦੇ ਨੇ ਇੱਛਾਵਾਂ ਜਿਹਦੀਆਂ ਖਤਮ ਹੋ ਗਈਆਂ, ਮਨ ਦੀਆਂ ਖਿੱਚਾਂ ਖਤਮ ਹੋ ਗਈਆਂ, ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਮੈਨੂੰ ਰੱਬ ਦੀ ਲੋੜ ਹੈ, ਤੇ ਉਹਦਾ ਕ੍ਰੋਧ ਆਪੇ ਖਤਮ ਹੋ ਜਾਣਾ, ਕਿਸੇ ਨਾਲ ਲੈਣ ਦੇਣ ਹੀ ਨਹੀਂ। ਤੇ ਨਾ ਹੀ ਉਹਨੂੰ ਲਾਲਚ ਕਿਸੇ ਚੀਜ਼ ਦਾ ਇਕੱਠੀ ਕਰਨ ਦਾ, ਉਹਨੂੰ ਸੋਝੀ ਆ ਗਈ ਮੇਰੇ ਨਾਲ ਕੁਛ ਨਹੀਂ ਜਾਣਾ। ਤੇ ਜਿਹਨੂੰ ਪਤਾ ਲੱਗ ਗਿਆ ਵੀ ਸਾਰਿਆਂ 'ਚ ਰੱਬ ਵਰਤਦਾ ਹੈ ਤੇ ਸਾਰਿਆਂ ਨੂੰ ਉਹ ਪਾਲ ਰਿਹਾ, ਉਹਦੀ ਕਿਰਤ ਹੈ, ਉਹੀ ਦੀ ਖੇਡ ਹੈ, ਉਹਨੇ ਖੇਡ ਬਣਾਈ ਹੈ, ਤੇ ਉਹ ਨਿੰਦਿਆ ਕਿਸੇ ਨੂੰ ਕਿਸੇ ਬਦਖੋਈ ਕਿਉਂ ਕਰੂਗਾ? ਉਹ ਅੰਦਰ ਉਹਦੇ ਮੱਤ ਬਦਲ ਜਾਂਦੀ ਹੈ।